ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਹਰੀਕੇ ਪੱਤਨ ਦੇ ਨੇੜੇ ਪਿੰਡ ਬੂਹ, ਤਹਿਸੀਲ ਹਰੀਕੇ ਪੱਤਨ ਤੇ ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ। ਤੇ ਆਪਾਂ ਬਾਈ ਦੇ ਕੋਲ ਪਹੁੰਚੇ ਹਾਂ ਘਰੇਲੂ ਫਾਰਮ ਤੇ, ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਭਾਅ ਭੱਤੇ, ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਇੱਥੋਂ ਕਰਵਾਵਾਂਗੇ। ਤਿੰਨ ਵਹਿੜਾਂ, ਤੋਕੜਾਂ ਗੱਭਣਾਂ ਤੇ ਤੋਕੜ ਵੀ ਆ। ਤੇ ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਏ?
ਵਧੀਆ।
ਵਪਾਰ ਤਾਂ ਨਹੀਂ ਕਰਦੇ?
ਨਹੀਂ, ਆਪਣਾ ਗੱਡੀ ਦਾ ਕੰਮ ਆ, ਘਰ ਦੀ ਆ।
ਘਰ ਦੀ ਹੈ ਨਾ? ਠੀਕ ਹੈ, ਨਾਮ?
ਨਾਮ ਰਣਜੋਤ ਸਿੰਘ।
ਤੇ ਮੋਬਾਈਲ ਨੰਬਰ?
7087978547।
ਠੀਕ ਆ। ਤੇ ਤਿੰਨ ਵਹਿੜਾਂ?
ਤਿੰਨ ਵਹਿੜਾਂ।
ਠੀਕ ਆ। ਪਿੰਡ ਬੂਹ?
ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਹਰੀਕੇ।
ਠੀਕ ਆ। ਤੇ ਠੀਕ ਆ। ਇਹ ਕਿੰਨਵਾਂ ਸੂਆ ਤੇ ਕੀ ਡਿਟੇਲ ਇਹਦੀ?
ਇਹ ਵੀਰ ਜੀ ਦੂਜੇ ਸੂਏ ਆ।
ਹਾਂ, ਕਿੰਨਾ ਦੁੱਧ ਛੱਡਤੀ, ਡਰਾਈ ਕਰਤੀ ਆ?
ਪਹਿਲਾ ਸੂਆ ਆਪ ਸੂਈ ਆ। ਡਰਾਈ ਕਰ।
ਤੇ ਕਿੰਨਾ ਕੁ ਦੁੱਧ ਭਾਂਡੇ 'ਚ ਪਾਇਆ ਹੋਏ ਨੇ?
ਭਾਂਡੇ ਦੇ ਵਿੱਚ 11-12 ਲੀਟਰ ਚੋਇਆ ਆਪਦੇ ਹੱਥ।
ਠੀਕ ਆ।
ਹਾਂ, ਤੋਕੜ ਲਿਆ।
ਤੋਕੜ ਲਿਆਏ ਆ। ਤੋਕੜ 10-11 ਕਿਲੋ ਦਿੰਦੀ ਰਹੀ ਫਿਰ, ਸੱਜਰ ਫਿਰ ਵੱਧ ਦਿੰਦੀ ਹੋਊ।
ਹਾਂ ਹਾਂ,
ਤੇ ਹੁਣ ਤਿਆਰੀ ਤੇ ਆ।
ਹੁਣ ਤਿਆਰੀ ਤੇ 7 ਮਹੀਨੇ ਹੋ ਗਏ ਆ, ਅੱਠਵਾਂ ਲੱਗਣ ਵਾਲਾ ਵਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਨੂੰ? ਅੱਠਵਾਂ ਲੱਗਣ ਹੀ ਵਾਲਾ ਹਨਾ।
ਹਾਂ, ਵਧੀਆ।
ਲਾਲ ਲੋੜ ਚੰਗੇ ਪਏ ਜਾਂਦੇ, ਥਣ ਥੁਣ ਵੀ ਚੰਗਾ ਰਿਹਾ ਹੋਊਗਾ ਨਾ।
ਮੈਂ ਨਾ ਪੂਰਾ ਕੱਢ ਦੇ ਥਾਂ।
ਠੀਕ ਹੈ, ਸ਼ਹਿਰ ਆ ਗਈ, ਤੋਰ ਗਈ।
ਹਾਂ, ਥਣ ਉਹ ਹੁੰਦਾ ਥਣ ਦੇਖੋ ਲੱਗ ਗਿਆ ਉਹਦੇ, ਹਿੱਲਣਾ ਨਹੀਂ ਕਿਤੇ ਪੂਰੇ।
ਹੂੰ ਹੂੰ ਸੀਲ ਏਡੀ ਹਨਾ। ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਡਰਾਈ ਕੀਤੀ ਨੂੰ?
ਡਰਾਈ ਨੂੰ 10 ਕੁ ਦਿਨ ਹੋਏ ਆ ਜੀ।
ਓਕੇ, ਚਲੋ ਕੋਈ ਨਹੀਂ, ਤੋਰੋ। ਦੂਸਰੇ ਸੂਏ ਲਈ ਗੱਭ ਹੈ ਨਾ।
ਉਹ
ਓਕੇ। ਲਓ ਜੀ, ਲਿਓ। ਤੇ ਇਹਦੀ ਬਾਈ ਜੀ ਫਿਰ ਕੀਮਤ ਕਿੰਨੀ ਕੁ ਰਹਿ ਗਈ ਆ?
ਕੀਮਤ ਵੀ ਤੇ ਮੈਂ ਤਾਂ ਨਾ 35,000 ਰੁਪਏ ਲੈ ਲਈ,
ਜਾਇਜ਼ ਕਰਕੇ ਦੇ ਦਿਓ, ਫਿਕਸ ਜਿਹਾ ਕਰ ਦਿਓ।
3,000 ਛੱਡਦਾ, 32 ਦੀ ਦੇ ਦਾਂਗੇ।
30 ਦੀ ਕਰ ਦਿਓ ਜੈਸਨ ਉਹ।
ਚਲੋ 30,000 ਦੀ, ਜ਼ਿਆਦਾ ਨਾ ਵੇਟ ਕਰੇ ਹੋਣਾ।
ਠੀਕ ਹੈ, ਠੀਕ ਹੈ ਜੀ। ਤੇ ਅੱਗੇ ਆ ਗਈ ਇਹ ਸਿੰਗਾਂ ਵਾਲੀ ਹਨਾ, ਮੀਨੀ ਵੀ ਕਹਿ ਸਕਦੇ ਆ ਇਹਨੂੰ ਹਨਾ, ਸਿੰਗ ਠਾਂ ਜਿਹਨੂੰ ਆ ਗਏ।
ਹਾਂ ਹਾਂ,
ਇਹ ਕਿੰਨੇ ਚਿਰ ਦੀ ਗੱਭ ਰਹਿ ਗਈ?
ਇਹਦਾ ਇੱਕੋ ਮਹੀਨਾ ਰਹਿ ਗਿਆ,
8ਵੇਂ ਮਹੀਨੇ 'ਚ ਜਾ ਰਹੀ ਆ,
ਅੱਠਵਾਂ ਚ ਹੋ ਗਿਆ ਤੇ ਪੂਰਾ ਨਵਾਂ ਲੱਗਣੇ ਵਾਲਾ ਵਾ।
ਨਵਾਂ ਲੱਗਣ ਹੀ ਵਾਲਾ ਹਨਾ।
ਹਾਂ, 12-13 ਤਰੀਕ ਨੂੰ ਲੱਗਣਾ ਨਵਾਂ।
ਓਕੇ ਓਕੇ, ਠੀਕ ਹੈ। ਤੇ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਵਿੱਚ ਦੂਜਾ ਹੈ।
ਦੂਸਰਾ। ਲਓ ਜੀ, ਲਿਓ। ਲਓ ਜੀ, ਇਹਦਾ ਸੱਜਣੋ 1 ਮਹੀਨਾ ਬਾਕੀ ਰਹਿ ਗਿਆ ਏ, 8ਵਾਂ ਮਹੀਨਾ ਜਿਹੜਾ ਇਹਦਾ ਓਕੇ ਆ ਤੇ 9ਵੇਂ ਨੂੰ ਬਿਲਕੁਲ ਤਿਆਰੀ ਆ। ਤੇ ਬਾਈ ਜੀ ਫਿਰ ਇਹਦੀ ਕੀਮਤ?
ਕੀਮਤ ਮੈਂ ਤਾਂ 25,000 ਰੁਪਏ ਦੇ ਦੀ।
ਜੈਸ ਨੋ ਕਿੰਨੇ ਦੀ?
20,000 ਦੀ ਦੇ ਦੀ ਹਾਂ, ਇਹਨੂੰ ਛੋਟ ਹੀ ਹੋਣੀ ਜੀ ਵਿੱਚੋਂ।
20 ਦੀ? ਠੀਕ ਹੈ, ਕਰ ਦਿਓ।
ਉਹ ਵੀ ਆਪਾਂ।
ਤੇ ਇਹ ਨਿਰੀ ਤੋਕੜ ਆ?
ਇਹ ਤੋਕੜਾਂ ਦੀ।
ਬਾਈ ਪੱਕਾ ਦੁੱਧ ਕੋਲ ਕਿੰਨਾ ਉਹ ਪੱਕਾ ਜਿਹੜਾ?
ਪੱਕਾ 4 ਲੀਟਰ ਦੁੱਧ ਆ।
ਸਹੀ ਦੁੱਧ 4 ਹੋਊਗਾ ਪੱਕਾ?
ਪੱਕਾ, ਆਪਾਂ ਹੋਰ 3 ਦੀ ਗਰੰਟੀ ਦੇ ਦਿੰਦੇ ਆ।
ਓਕੇ ਓਕੇ, ਥਣ ਵਧੀਆ ਚੱਲਦੇ ਚਾਰੇ?
ਤੁਹਾਨੂੰ ਇੱਕੋ ਜਿਹੇ ਚਾਰੇ ਬਰਾਬਰ ਦੀਆਂ ਧਾਰਾਂ।
ਠੀਕ ਆ। ਲਓ ਜੀ ਸੱਜਣੋ, ਫਾਰਮ ਵਾਲੀ ਆ ਵੱਡੀ HF ਨਸਲ ਚ ਤੇ 4 ਕਿਲੋ ਦੁੱਧ ਦੱਸਦਾ, 3 ਦੀ ਗਰੰਟੀ ਬਾਈ ਦਿੰਦਾ। ਨਿਰੀ ਤੋਕੜਿਆ ਤੇ ਬਣੀ ਆ ਪਰ
ਬਣੀ ਨੂੰ 5-6 ਦਿਨ ਹੋਏ, ਆਪਾਂ ਗਰੰਟੀ ਨਹੀਂ
ਕੋਈ ਉਹਦੀ ਫਿਰ ਗਰੰਟੀ ਕਾਹਦੀ ਜੀ। ਲਓ ਜੀ ਤੋਰ ਦੋ ਜੀ, ਕੱਦ ਫੁੱਲ ਵੱਡਾ ਹੈ।
ਪੂਰੇ ਕੱਦ ਦੀ ਆ। ਲਿਆਂਦੇ ਤੇ ਰੱਖਣ ਵਾਸਤੇ ਹੀ, ਉਹ ਵੀ ਹੁਣ ਯਾਤਰਾ ਜਾਣਾ ਕਰਕੇ ਆ।
ਲਓ ਜੀ ਤੋਕੜ। ਬਾਈ ਜੀ ਕੀਮਤ ਇਹਦੀ?
ਕੀਮਤ ਮੈਂ ਤਾਂ 15,000 ਰੁਪਏ ਲਈਏ।
ਕਾਪੀ ਦੀ ਕਰ ਦਈਏ ਪੂਰੇ ਦੀ? ਹਾਂ ਤੇ ਨਾ ਹੀ।
ਤੁਸੀਂ ਦੱਸ ਦਿਓ ਫਿਰ।
10,000 ਦੀ ਕਰ ਦਈਏ ਪੂਰੇ ਦੀ। ਠੀਕ ਆ।
ਜਾਓ ਦੇ ਦਾਂਗੇ ਉਹ ਵੀ।
ਲਓ ਜੀ ਸੱਜਣੋ, ਇਹ 10,000 ਦੀ ਗਿਫਟ ਮਿਲ ਜੂ ਮਗਰੋਂ। ਬਾਕੀ ਆ ਵਹਿੜਾਂ ਸੂਣ ਵਾਲੀਆਂ, ਆਪਣੀ ਚੈੱਕ ਪਾਸ ਕਰਾ ਕੇ।